ਐਸਐਸਪੀ Kapurthala ਸ਼੍ਰੀ ਗੌਰਵ ਤੂਰਾ ਨੇ ਦੱਸਿਆ ਕਿ ਜ਼ਿਲ੍ਹੇ ਵਿੱਚ ਹੋਣ ਜਾ ਰਹੀਆਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ Kapurthala ਪੁਲਿਸ ਵੱਲੋਂ ਪੁਖਤਾ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ। ਅੱਜ ਪਿੰਡ ਢੱਪਈ ਵਿਖੇ ਕਰਵਾਏ ਗਏ ਫਲੈਗ ਮਾਰਚ ਦੌਰਾਨ ਐਸਐਸਪੀ ਤੂਰਾ ਨੇ ਕਿਹਾ ਕਿ 14 ਦਸੰਬਰ ਨੂੰ ਜ਼ਿਲ੍ਹਾ ਪ੍ਰੀਸ਼ਦ ਦੇ 10 ਜ਼ੋਨਾਂ ਅਤੇ ਬਲਾਕ ਸੰਮਤੀ 88 ਜ਼ੋਨਾਂ ਲਈ ਚੋਣਾਂ ਹੋਣਗੀਆਂ, ਜਿਸ ਲਈ ਪੁਲਿਸ ਫੋਰਸ ਦੀ ਢੁਕਵੀਂ ਤਾਇਨਾਤੀ ਕੀਤੀ ਗਈ ਹੈ। ਉਹਨਾਂ ਜਾਣਕਾਰੀ ਦਿੱਤੀ ਕਿ ਉੱਚ ਅਧਿਕਾਰੀਆਂ ਤੋਂ ਇਲਾਵਾ ਲਗਭਗ 1800 ਪੁਲਿਸ ਕਰਮੀ 661 ਪੋਲਿੰਗ ਬੂਥਾਂ ਤੇ ਤਾਇਨਾਤ ਰਹਿਣਗੇ। ਇਸ ਤੋਂ ਇਲਾਵਾ ਹਰ 20 ਪਿੰਡਾਂ ਲਈ ਵਿਸ਼ੇਸ਼ ਗਸ਼ਤ ਟੀਮਾਂ ਬਣਾਈਆਂ ਗਈਆਂ ਹਨ, ਜੋ ਲਗਾਤਾਰ ਗਸ਼ਤ ਕਰਕੇ ਸਥਿਤੀ ਤੇ ਨਜ਼ਰ ਰੱਖਣਗੀਆਂ। ਐਸਐਸਪੀ ਤੂਰਾ ਨੇ ਕਿਹਾ ਕਿ ਚੋਣਾਂ ਦੌਰਾਨ ਕਿਸੇ ਵੀ ਸ਼ਰਾਰਤੀ ਅਨਸਰ ਨਾਲ ਸਖਤੀ ਨਾਲ ਨਜਿੱਠਿਆ ਜਾਵੇਗਾ। ਸੰਵੇਦਨਸ਼ੀਲ ਅਤੇ ਅਤਿ ਸੰਵੇਦਨਸ਼ੀਲ ਪੋਲਿੰਗ ਬੂਥਾਂ ਤੇ ਵਾਧੂ ਪੁਲਿਸ ਫੋਰਸ ਵੀ ਤਾਇਨਾਤ ਕੀਤੀ ਗਈ ਹੈ। ਉਹਨਾਂ ਵੋਟਰਾਂ ਨੂੰ ਅਪੀਲ ਕੀਤੀ ਕਿ ਉਹ ਬਿਨਾਂ ਕਿਸੇ ਡਰ ਜਾਂ ਭੈ ਦੇ ਵੱਧ ਚੜ੍ਹ ਕੇ ਆਪਣੇ ਜਮਹੂਰੀ ਹੱਕ ਦੀ ਵਰਤੋਂ ਕਰਨ।
ਪਰਸੋਂ ਦੇ ਦਿਨ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਅਤੇ ਬਲਾਕ ਸਮਿਤੀ ਦੀ ਜਿਹੜੀ ਚੋਣਾਂ ਹੋਣੀ ਹੈ, ਤੇ ਇਹਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਨੇ ਜਿਹੜੀ 661 ਪੋਲਿੰਗ ਬੂਥ ਹੈ, ਉਹਦੇ ਉੱਤੇ ਮੁਕੰਮਲ ਸੁਰੱਖਿਆ ਜਿਹੜੇ ਪ੍ਰਬੰਧ ਕੀਤੇ ਗਏ ਹਨ। ਸਾਡੇ ਕੋਲ ਜਿਹੜੀ ਇੱਕ ਭਾਰੀ ਮਾਤਰਾ 'ਚ ਜਿਹੜਾ ਪੁਲਿਸ ਬਲ, ਉਹ ਹੈੱਡਕੁਆਰਟਰ ਵੱਲੋਂ ਵੀ ਤੇ ਜ਼ਿਲ੍ਹਾ ਪੱਧਰ ਤੇ ਵੀ ਅਸੀਂ ਮੋਬਿਲਾਈਜ਼ ਕੀਤਾ ਹੈ। ਸਾਡੇ ਕੋਲ ਭਾਰੀ ਮਾਤਰਾ 'ਚ ਬਲ ਅਵੇਲੇਬਲ ਹੈਗਾ ਹੈ ਤੇ ਅਸੀਂ ਜਿਹੜੇ 661 ਪੋਲਿੰਗ ਲੋਕੇਸ਼ਨਸ ਹੈਗੇ, ਪੋਲਿੰਗ ਸਟੇਸ਼ਨਸ ਹੈ, ਉਹਦੇ ਉੱਤੇ ਵੱਧ ਤੋਂ ਵੱਧ ਜਿਹੜੀ ਪੁਲਿਸ ਫੋਰਸ ਤੈਨਾਤ ਕਰ ਰਹੇ ਹੈਗੇ ਆ। ਇਹਦੇ ਵਿੱਚ 1800 ਤੋਂ ਵੱਧ ਜਿਹੜੇ ਪੁਲਿਸ ਮੁਲਾਜ਼ਮ ਹੈਗੇ ਆ, ਜਿਹੜੀ ਸੁਰੱਖਿਆ ਡਿਊਟੀ ਦੇ ਵਿੱਚ ਜਿਹੜੇ ਤੈਨਾਤ ਹੋਣਗੇ। ਇਹਦੇ ਨਾਲ ਨਾਲ ਅਸੀਂ ਵੱਖ-ਵੱਖ ਜਿਹੜੀ ਪੈਟਰੋਲਿੰਗ ਪਾਰਟੀਆਂ ਵੀ ਬਣਾਈਆਂ ਹੋਈਆਂ, ਜਿਹਦੇ ਵਿੱਚ ਕੰਟੀਨਿਊਸਲੀ ਜਿਹੜਾ ਇਲਾਕੇ ਦੇ ਵਿੱਚ ਪੈਟਰੋਲਿੰਗ ਕਰਦੇ ਰਹਿਣਗੇ ਤੇ ਜਿੱਥੇ ਵੀ ਕੋਈ ਸਾਨੂੰ ਕਿਸੇ ਤਰੀਕੇ ਦੀ ਵੀ ਸ਼ਿਕਾਇਤ ਆਂਦੀ ਹੈ ਤੇ ਕਿਸੇ ਤਰੀਕੇ ਦੀ ਜਿਹੜੀ ਗਲਤ ਜਿਹੜੀ ਗਤੀਵਿਧੀ ਹੁੰਦੀ ਹੈ, ਤੁਰੰਤ ਮੌਕੇ ਤੇ ਪਹੁੰਚ ਕੇ ਉਹਦੇ ਤੇ ਬਣਦੀ ਜਿਹੜੀ ਲੋੜੀਂਦੀ ਕਾਰਵਾਈ ਕੀਤੀ ਜਾਊਗੀ।
ਸਰ, ਸੈਂਸਿਟਿਵ ਬੂਥ ਕਿਹੜੇ ਕਿਹੜੇ ਆ ਜੀ?
ਨਹੀਂ, ਇਹਦੇ ਵਿੱਚ ਤਕਰੀਬਨ ਅਸੀਂ 137 ਲੋਕੇਸ਼ਨਸ ਆਈਡੈਂਟੀਫਾਈ ਕੀਤੀਆਂ, ਜਿੱਥੇ ਸਾਨੂੰ ਲੱਗਦਾ ਹੈ ਕਿ ਕੋਈ ਜਿੱਥੇ ਸੈਂਸਿਟੀਵਿਟੀ ਜ਼ਿਆਦਾ ਹੈਗਾ ਹੈ ਜਾਂ ਜਿੱਥੇ ਇਲੈਕਸ਼ਨ ਥੋੜੇ ਹੌਟਲੀ ਕੰਟੈਸਟਡ ਹੈ, ਉਹਦੇ ਉੱਤੇ ਅਸੀਂ ਹੋਰ ਮੁਕੰਮਲ ਜਿਹੜੀ ਤਿਆਰੀ ਕੀਤੀ ਹੈ। ਜਿਹੜੀ ਆਲਰੇਡੀ ਸੁਰੱਖਿਆ ਅਸੀਂ ਦਿੱਤੀ ਹੋਈ ਹੈ, ਉਹਨੂੰ ਅਸੀਂ ਹੋਰ ਜ਼ਿਆਦਾ ਉੱਥੇ ਪੁਲਿਸ ਬਲ ਹੋਰ ਜ਼ਿਆਦਾ ਵਧਾਇਆ ਗਿਆ ਤੇ ਉੱਥੇ ਜਿਹੜੀ ਗਸ਼ਤ ਹੈ ਉਹ ਵੀ ਸਾਡੀ ਹੋਰ ਜ਼ਿਆਦਾ ਸਖਤ ਰਹੂਗੀ।
ਸਰ, ਚੋਣ ਪ੍ਰਚਾਰ ਅੱਜ ਸ਼ਾਮ ਨੂੰ 5 ਵਜੇ ਬੰਦ ਹੋਣ ਜਾ ਰਿਹਾ ਤੇ ਅਪੀਲ ਕਰਨਾ ਚਾਹੁੰਦੇ ਆ ਜਿਹੜੇ ਬਾਹਰੋਂ ਲੋਕ ਆਏ ਹੋਏ ਆ, ਉਹਨਾਂ ਨੂੰ ਸ਼ਹਿਰ ਛੱਡਣ ਦੀ ਜਾਂ ਪਿੰਡਾਂ ਛੱਡਣ ਦੀ ਅਪੀਲ।
ਬਿਲਕੁਲ, ਇਹ ਮਾਨਯੋਗ ਡਿਸਟ੍ਰਿਕਟ ਮੈਜਿਸਟ੍ਰੇਟ ਸਾਹਿਬ ਨੇ ਆਲਰੇਡੀ ਹੁਕਮ ਜਿਹੜੇ ਕੱਢ ਦਿੱਤੇ ਗਏ ਹਨ ਕਿ ਜਿਹੜੇ ਵੀ ਬੰਦੇ ਇਸ ਇਲਾਕੇ ਦੇ ਜਿਹੜੇ ਵੋਟਰ ਨਹੀਂ ਹਨ, ਉਹ ਇਲਾਕਾ ਛੱਡ ਕੇ ਇਮੀਡੀਏਟਲੀ ਚਲੇ ਜਾਣ, ਨਹੀਂ ਤਾਂ ਉਹ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਹੁਕਮਾਂ ਦੀ ਉਲੰਘਣਾ ਹੋਏਗੀ। ਤੇ ਜੇ ਕੋਈ ਸਾਨੂੰ ਇਦਾਂ ਦਾ ਜਿਹੜਾ ਕੋਈ ਵੀ ਇਨਸਾਨ ਸਾਨੂੰ ਮਿਲਦਾ ਹੈਗਾ, ਉਹਦੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਵੀ ਕੀਤੀ ਜਾਊਗੀ।
ਠੀਕ।
ਤੇ ਅੱਜ ਜਿਹੜਾ ਪੂਰੇ ਜ਼ਿਲ੍ਹੇ ਦੇ ਵਿੱਚ ਇਲੈਕਸ਼ਨ ਨੂੰ ਦੇਖਦੇ ਹੋਏ ਅਸੀਂ ਵੱਖ-ਵੱਖ ਜਿਹੜੇ ਵਲਨਰੇਬਲ ਤੇ ਸੈਂਸਿਟਿਵ ਪਾਕਟਸ ਦੇ ਵਿੱਚ ਫਲੈਗ ਮਾਰਚਸ ਕੱਢ ਰਹੇ ਹਾਂ।
ਅੱਜ ਇਸ ਵੇਲੇ ਅਸੀਂ ਢਪਈ ਪਿੰਡ 'ਚ ਹੈਗੇ ਆ Kapurthala ਦੇ ਵਿੱਚ। ਇੱਥੇ ਤੇ ਹੋਰ ਜਿਹੜੇ ਸਾਨੂੰ ਲੱਗਦਾ ਸੈਂਸਿਟਿਵ ਪਿੰਡ, ਉੱਥੇ ਅਸੀਂ ਫਲੈਗ ਮਾਰਚ ਕੱਢ ਰਹੇ ਹਾਂ। ਇਹਦੇ ਨਾਲ ਨਾਲ ਭੁਲੱਥ ਹਲਕੇ ਦੇ ਵਿੱਚ ਵੀ ਜਿਹੜਾ ਨਡਾਲਾ ਬਲਾਕ ਹੋ ਗਿਆ, ਢਿਲਵਾਂ ਬਲਾਕ ਹੋ ਗਿਆ, ਫਗਵਾੜਾ ਬਲਾਕ, ਉੱਥੇ ਵੀ ਜਿਹੜੇ ਵੱਖ-ਵੱਖ ਸੈਂਸਿਟਿਵ ਪਾਕਟ 'ਚ ਫਲੈਗ ਮਾਰਚ ਕੱਢੇ ਜਾ ਰਹੇ ਆ। ਮੈਂ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਵੱਧ ਚੜ੍ਹ ਕੇ ਆਪਣਾ ਜਿਹੜਾ ਵੋਟ ਦਾ ਜਿਹੜਾ ਹੱਕ ਹੈਗਾ ਹੈ, ਉਹਦੀ ਵਰਤੋਂ ਕਰਨ, ਵੱਧ ਚੜ੍ਹ ਕੇ ਸਾਹਮਣੇ ਆਉਣ। ਜ਼ਿਲ੍ਹਾ ਪ੍ਰਸ਼ਾਸਨ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਮੁਕੰਮਲ ਪ੍ਰਬੰਧ ਕੀਤੇ ਹਨ ਤੇ ਬੇਖੌਫ ਹੋ ਕੇ ਆਪਣੇ ਵੋਟ ਦਾ ਜਿਹੜਾ ਵਰਤੋਂ ਕਰਨ।
Star News Punjabi TV ਲਈ Kapurthala ਤੋਂ ਸਾਹਿਲ ਗੁਪਤਾ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.